ਪਿੱਟਦਾ ਆਉਣਾ ਮੈਂ ਤੁਹਾਡਾ ਧੋਬੀ ਦੇ ਕੁੱਤੇ ਵਾਲੀ ਹੋਣੀ ਨਾ ਘਰ ਦੇ ਨਾ ਘਾਟ ਦੇ। ਉਧਰੋਂ ਛਿੱਤਰ ਪੈਣਗੇ, ਇਧਰੋਂ ਵੇਚੀ ਬੈਠੇ ਹੋਗੇ। ਹੁਣ ਹੋ ਗਈ ਨਾ, ਇਧਰੋਂ ਪੰਜਾਹ ਪੰਜਾਹ ਲੱਖ ਲਾਏ ਗਏ ਆ, ਹਲੇ ਤਾਂ ਹੋਰ ਦੇਖੀ ਆਉਂਦੇ, ਹਲੇ ਬੱਤੀ ਤੇਤੀ ਕੀ ਹੈ, ਤੂੰ ਦੇਖੀ ਜੇ ਬੱਤੀ ਤੇਤੀ ਸੌ ਆਊਗਾ ਕੱਲੇ ਅਮਰੀਕਾ ਤੋਂ ਹੀ। ਕੈਨੇਡਾ ਵੀ ਪੈਣਗੇ ਮਗਰ, ਆਸਟ੍ਰੇਲੀਆ ਵੀ ਮਗਰ ਪਊ, ਨਿਊਜ਼ੀਲੈਂਡ ਵੀ ਮਗਰ ਪਊ, ਜਰਮਨ ਵੀ ਮਗਰ ਪਊ, ਯੂਰਪ ਮਗਰ ਪਊਗਾ, ਸਭ ਤੁਹਾਡੇ ਮਗਰ ਪੈਣਗੇ। ਸੋ ਰੱਬ ਦਾ ਵਾਸਤਾ, ਤੁਹਾਨੂੰ ਬੇਨਤੀ ਆ। ਬਾਹਲੇ ਬੰਦੇ ਕਹਿੰਦੇ ਕੰਮ ਕੀ ਕਰਗੇ, ਖੇਤੀ ਕਰ ਲੋ ਕੱਲੀ। ਧਰਤੀ ਘਟੀ ਜਾਂਦੀ ਹੈ। ਵੱਡੇ ਵੱਡੇ ਬੁੱਧੀਜੀਵੀ ਵਿਦਵਾਨ ਬੰਦੇ, ਜਿਹੜੇ ਚਿੰਤਤ ਬੰਦੇ ਨੇ, ਚਿੰਤਕ ਬੰਦੇ ਨੇ, ਜਿਹੜੇ ਚਿੰਤਾ ਕਰਦੇ ਆ, ਫਿਕਰ ਕਰਦੇ ਆ, ਉਹ ਕਹਿੰਦੇ ਦੋ ਹਜ਼ਾਰ ਪੰਜਾਹ ਸੱਠ ਤੱਕ ਜਾਂਦੇ ਆ ਸੱਤਰ ਫੀਸਦੀ ਧਰਤੀ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ। ਕੰਕਰੀਟ ਤੋਂ ਭਾਵ ਪਤਾ ਕਿ ਵੱਡੀਆਂ ਵੱਡੀਆਂ ਬਿਲਡਿੰਗਾਂ, ਉਹ ਜਿਹੜੇ ਤਾਂ ਨੂੰ ਫਲੈਟ 'ਚ ਖੜੇ ਕਰਤੇ, ਕੁੱਕੜਾਂ ਦੇ ਖੁੱਡੇ ਬਣਾਤੇ, ਉਹਨੇ ਦੱਬ ਲੈਣੀ ਹੈ। ਸੜਕਾਂ ਨੇ ਦੱਬ ਲੈਣੀ ਹੈ। ਪਾਪੂਲੇਸ਼ਨ, ਆਬਾਦੀ ਨੇ ਵਧਣਾ, ਜ਼ਮੀਨ ਨੇ ਘਟਣਾ ਤੇ ਆਉਣ ਵਾਲੇ ਸਮੇਂ 'ਚ ਭੋਜਨ ਦਾ ਸੰਕਟ ਖੜਾ ਹੋਣਾ ਬਹੁਤ ਵੱਡਾ। ਖੇਤੀ ਤੇ ਆ ਜਾਓ, ਕੱਲੀ ਖੇਤੀ ਕਰ ਲਓ, ਖਰਚੇ ਘਟਾ ਲਓ, ਖੇਤੀ ਤੇ ਆ ਜਾਓ, ਜ਼ਿੰਦਗੀ ਪੂਰੀ ਸੌਖੀ ਹੈ। ਸਾਡੇ ਬਜ਼ੁਰਗ ਕੀ ਕਰਦੇ ਸੀ? ਚਾਰ ਚਾਰ ਪੰਜ ਪੰਜ ਭਰਾ ਹੁੰਦੇ ਸੀਗੇ, ਸਾਦੀ ਜ਼ਿੰਦਗੀ ਸੀ, ਫਿੱਡੇ ਜੋੜੇ, ਟਾਕੀਆਂ ਵਾਲੇ ਲੀੜੇ, ਖਾਣਾ ਪੂਣਾ ਪੀਣਾ ਪੂਰਾ ਐ ਸਾਡਾ ਉਹਨਾਂ ਦਾ ਟੌਪ ਦਾ ਹੁੰਦਾ ਸੀ। ਘਰੇ ਦੁੱਧ, ਦਹੀਂ, ਘਿਓ, ਮੱਖਣੀ, ਲੱਸੀਆਂ। ਹੁਣ ਪੀਜ਼ਾ, ਬਰਗਰ, ਨੂਡਲ, ਲੇਜ, ਕੁਰਕੁਰੇ, ਸਮੋਸੇ, ਗੋਲ ਗੱਪੇ, ਬੇਹਾ ਤੇਹਾ ਫਾਸਟ ਫੂਡ ਮੈਦੇ ਵਾਲਾ, ਬਿਮਾਰੀਆਂ ਲੱਗੀ ਜਾਂਦੀਆਂ, ਜਵਾਕ ਜੰਮਣੋਂ ਹਟ ਗਏ, ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ। ਆ ਬਾਹਲੇ ਤਾਂ ਜਿਹੜੇ ਮਾੜੇ ਮੋਟੇ ਦੇ ਕੋਲ ਚਾਰ ਛੱਲੜ ਆ, ਉਹਨਾਂ ਨੇ ਜਨਾਨੀਆਂ ਰੋਟੀਆਂ ਲਾਹੁਣੋਂ ਹਟ ਗਈਆਂ, ਉਹ ਸਾਰੇ ਰੈਸਟੋਰੈਂਟ 'ਚ ਖਾਂਦੇ ਆ ਜਾ ਕੇ। ਪਤਾ ਨਹੀਂ ਉੱਥੇ ਨਕਲੀ ਪਨੀਰ ਆ, ਨਕਲੀ ਉੱਥੇ ਦੁੱਧ ਆ, ਪਤਾ ਨਹੀਂ ਕੀ ਮਿਲਾਵਟਾਂ ਵਾਲਾ ਖਾਈ ਜਾਂਦੇ ਹੋ। ਘਰ ਨੂੰ ਪਰਤਿਓ, ਘਰ ਨੂੰ ਚੰਗੇ ਰਹਿਣਾ, ਕੁਦਰਤ ਨਾਲ ਜੁੜ ਜਾਓ, ਆਪਣੇ ਮੂਲ ਨਾਲ ਜੁੜ ਜਾਓ ਜੇ ਸੌਖੇ ਰਹਿਣਾ, ਗੁਰਬਾਣੀ ਨਾਲ ਜੁੜ ਜਾਓ। ਗੁਰਬਾਣੀ ਜੀਵਨ ਜਾਂਚ ਸਿਖਾਉਂਦੀ ਹੈ। ਸਮਝੋ ਕਿ ਵਾਰ-ਵਾਰ ਗੁਰਬਾਣੀ, ਸਾਡੇ ਗੁਰੂਆਂ ਨੇ ਸਾਨੂੰ ਜੀਵਨ ਜ਼ਿੰਦਗੀ ਜਿਉਣੀ ਕਿਵੇਂ ਆ, ਸਮਾਜ 'ਚ ਵਿਚਰਨਾ ਕਿਵੇਂ ਆ, ਸਾਨੂੰ ਦੱਸਿਆ ਸਿਖਾਇਆ ਯਾਰ। ਉਸਦੇ ਅਮਲ ਹੈ ਨਹੀਂ, ਖੱਲਾ ਬਸ ਵਾਹਿਗੁਰੂ ਸਤਨਾਮ ਵਾਹਿਗੁਰੂ ਕਰਕੇ ਅਰਦਾਸ ਕਰਕੇ, ਚਲੋ ਜੀ ਬਾਬਾ ਜੀ ਮੁੰਡਾ ਕੈਨੇਡਾ ਭੇਜ ਦਿਓ, ਬਾਬਾ ਜੀ ਮੁੰਡਾ ਅਮਰੀਕਾ।